ਹਾਂਜੀ ਬੇਲੀਓ, ਆਹ ਲਸਣ ਦੀ ਬਾਈ ਜੀ ਫਸਲ ਦੇਖ ਰਹੇ ਹੋ ਹਨਾ, ਪਟਾਈ ਹੋ ਰਹੀ ਆ। ਇਹ ਖੇਤ ਹੈਗਾ ਬਾਈ ਭੁਪਿੰਦਰ ਸਿੰਘ ਰੋਡੇ ਦਾ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਲਾਲ ਲਸਣ ਕਰਕੇ ਜਾਣਿਆ ਜਾਂਦਾ। ਇਹਨਾਂ ਕੋਲੇ ਦੇਸੀ ਵੈਰਾਈਟੀ ਆ ਲਸਣ ਦੀ, ਬਹੁਤ ਵਧੀਆ ਫਸਲ ਹੁੰਦੀ ਆ ਤੇ ਬਾਈ ਹੋਰੀ ਹਰ ਸਾਲ ਲਸਣ ਦੀ ਖੇਤੀ ਕਰਦੇ ਆ ਤੇ ਮਾਰਕੀਟਿੰਗ ਵੀ ਖੁਦ ਕਰਦੇ ਆ, ਮੰਡੀ ਨਹੀਂ ਲੈ ਕੇ ਜਾਂਦੇ ਲਸਣ। ਜਿੰਨੀ ਲਸਣ ਆ ਖੇਤ ਦੀ ਉਹ ਖੁਦ ਹੀ ਸੇਲ ਕਰਦੇ ਆ, ਚਾਹੇ ਬੀਜ ਦੇ ਤੌਰ ਤੇ ਕਰਨ ਤੇ ਚਾਹੇ ਘਰੇਲੂ ਵਰਤੋਂ ਦੇ ਲਈ ਘਰੇ ਕਰਨ। ਕਾਫੀ ਟਾਈਮ ਦਾ ਆਪਣਾ ਵੀ ਮਨ ਸੀਗਾ ਵੀ ਬਾਈ ਦੀ ਵੀਡੀਓ ਕਰਾਂਗੇ ਹਨਾ, ਤੇ ਸਾਲ ਹੋ ਗਿਆ ਸੀ ਸਬੱਬ ਨਹੀਂ ਬਣਿਆ ਸੀ। ਤੇ ਬਾਈ ਨੇ ਕੱਲ੍ਹ ਹੀ ਫੋਨ ਕਰਿਆ ਸੀਗਾ ਵੀ ਵੀ ਪਟਾਈ ਕਰਨੀ ਆ ਬਾਈ ਆ ਜਾਓ ਫਿਰ। ਤੇ ਅੱਜ ਆਪਾਂ ਵੀਡੀਓ ਕੀਤੀ ਆ ਸ਼ੂਟ। ਤੇ ਆਹ ਲਸਣ ਦੇਖ ਲਓ ਤੁਸੀਂ, ਬੈੱਡਾਂ ਤੇ ਲਾਉਂਦੇ ਆ ਬਾਈ ਹੋਰੀ ਪਰਾਲੀ ਦੀ ਮਲਚਿੰਗ ਕਰਕੇ। YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆ ਜਿਹੜੀ ਲਸਣ ਹੈਗੀ ਐ, ਐਤਕੀ ਇਹਨੇ ਕੀ ਕੁਛ ਕੀਤਾ ਹਨਾ ਤੁਸੀਂ ਸਾਰੇ ਜਾਣਦੇ ਹੋ। ਕੋਈ ਟਾਈਮ ਹੁੰਦਾ ਲਸਣ ਦਾ ਰੇਟ ਚਾਲੀ ਪੰਜਾਹ ਕਿਲੋ ਤੇ ਰੁਪਈਏ ਤੇ ਰਹਿ ਜਾਂਦਾ, ਤੇ ਐਤਕੀ ਲਸਣ ਚਾਰ ਸੌ ਤੋਂ ਵੀ ਉੱਪਰ ਟੱਪ ਗਈ ਸੀਗੀ। ਤੇ ਜਿਹੜੇ ਆਪਣੇ ਪੰਜਾਬ ਦੇ ਕਿਸਾਨ ਹੈਗੇ ਆ ਲਸਣ ਦੀ ਖੇਤੀ ਕਰਦੇ ਆ, ਉਹਨਾਂ ਨੂੰ ਕੀ ਰੇਟ ਮਿਲਦਾ, ਕਿਵੇਂ ਇਹਦੀ ਖੇਤੀ ਹੁੰਦੀ ਆ, ਕਦੋਂ ਬਿਜਾਈ ਹੁੰਦੀ ਆ, ਕਦੋਂ ਪਟਾਈ ਹੁੰਦੀ ਆ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੇ ਲਈ ਅੱਜ ਆਪਾਂ ਖੜੇ ਆ ਮੋਗਾ ਜ਼ਿਲ੍ਹੇ ਦੇ ਪਿੰਡ ਰੋਡੇ ਵਿਖੇ ਬਾਈ ਭੁਪਿੰਦਰ ਸਿੰਘ ਰੋਡੇ ਕੋਲੇ। ਆਜੋ ਸਭ ਤੋਂ ਪਹਿਲਾਂ ਨਾ ਸਵਾਗਤ ਕਰਦੇ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਆ ਬਾਈ ਵੀਡੀਓ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਹਾਂਜੀ, ਬੜੇ ਟਾਈਮ ਦਾ ਬਾਈ ਜੀ ਸਬੱਬ ਨਹੀਂ ਬਣਿਆ ਸੀਗਾ ਹਨਾ, ਜਦੋਂ ਇੱਧਰ ਆਉਣੇ ਹੈਗੇ ਆ, ਕਦੇ ਬਾਈ ਨਹੀਂ ਇੱਥੇ ਹੁੰਦੇ, ਤੇ ਸਾਲ ਹੋ ਗਏ ਸਾਨੂੰ ਵੀਡੀਓ ਦਾ ਟਾਈਮ ਨਹੀਂ ਲੱਗਿਆ ਸੀ ਬਣਾਉਣ ਦਾ।
ਹਾਂ ਬਿਲਕੁਲ।
ਤੇ ਅੱਜ ਬਾਈ ਹੋਰਾਂ ਦੀ ਪਟਾਈ ਚੱਲ ਰਹੀ ਹੈ ਲਸਣ ਦੀ, ਤੇ ਐਤਕੀ ਲਸਣ ਦੀ ਮਾਰਕੀਟ ਵੀ ਬੜੀ ਤੇਜ਼ ਰਹੀ ਆ। ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਲਸਣ ਦੀ ਖੇਤੀ ਬਾਰੇ ਜਾਣਕਾਰੀ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੈਰਾਈਟੀ ਬਾਰੇ ਦੱਸਿਓ ਜੀ, ਜਿਹੜੀ ਆਪਾਂ ਇਹ ਦੇਖ ਰਹੇ ਹਾਂ ਹਨਾ, ਤੁਹਾਡੀ ਪਟਾਈ ਚੱਲ ਰਹੀ ਹੈ, ਇਹ ਲਾਲ ਲਸਣ ਦੀ ਵੈਰਾਈਟੀ ਹੈ ਜੀ?
ਹਾਂਜੀ, ਲਾਲ ਲਸਣ ਦੀ ਵੈਰਾਈਟੀ ਹੈ ਜੀ।
ਕਿਹੜੀ ਵੈਰਾਈਟੀ ਹੈਗੀ, ਇਹਦਾ ਨਾਮ ਹੈਗਾ ਜੀ ਕੋਈ?
ਵੈਰਾਈਟੀ ਦਾ ਨਾਮ ਨਹੀਂ ਪਤਾ, ਆਪਾਂ ਬਜ਼ੁਰਗਾਂ ਤੋਂ ਹੀ ਲਾਉਂਦੇ ਆਏ ਆ।
ਅੱਛਾ ਜੀ, ਘਰ ਦੀ ਵੈਰਾਈਟੀ ਆਪਣੀ।
ਠੀਕ ਆ। ਹਾਂ, ਘਰ ਵਾਲਾ ਹੀ ਕੰਮ ਆ। ਗਾਉਂ ਕਿਤੋਂ ਕੇਰਾਂ ਪਹਿਲਾਂ ਆਪਣੇ ਕੋਲ ਜ਼ਿਆਦੇ ਬੀਜ ਜਦੋਂ ਆਪਾਂ ਬਦਲਿਆ, ਕੁਦਰਤੀ ਆਪਣੇ ਕੋਲੇ ਹੁੰਦਾ ਇਹ ਬੀਜ ਆਇਆ ਵਾ ਤੇ ਆਪਾਂ ਉਹਦੇ ਹੀ ਲਾ ਰਹੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ।
ਹਾਂਜੀ,
ਜ਼ਿਆਦਾ ਵੱਡੇ ਪੱਧਰ ਤੇ ਲਸਣ ਦੀ ਬਿਜਾਈ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਸੱਤਵਾਂ ਸਾਲ ਆ ਜੀ ਮੈਨੂੰ।
ਸੱਤ ਸਾਲ ਹੋ ਗਏ।
ਹਾਂ, ਪੂਰੇ ਸਾਲ।
ਕਿੰਨੇ ਰਕਬੇ ਤੋਂ ਸ਼ੁਰੂ ਕੀਤਾ ਸੀ?
ਅੱਧੇ ਕਿੱਲੇ ਤੋਂ ਜੀ।
ਅੱਧੇ ਕਿੱਲੇ ਤੋਂ।
ਹਾਂਜੀ,
ਤੇ ਵੱਧ ਤੋਂ ਵੱਧ ਕਿੰਨੇ ਕਿੱਲੇ ਲਾਏ ਹੈਗੇ ਹੁਣ ਤੱਕ ਜੀ?
ਦੋ ਕਿੱਲੇ।
ਦੋ ਕਿੱਲੇ, ਵੀ ਜਿੰਨੀ ਕੁ ਆਪਾਂ ਵੇਚ ਸਕਦੇ ਹਾਂ ਆਪ ਹਨਾ।
ਹਾਂ, ਇਹ ਤੋਂ ਵੱਧ ਨਹੀਂ ਲਾਇਆ। ਹਾਂ, ਆ ਮੰਡੀ ਆਪਾਂ ਜਾਂਦੇ ਨਹੀਂਗੇ, ਉਹਦੇ ਕਰਕੇ ਫਿਰ ਉਹ ਪਰੇਸ਼ਾਨੀਆਂ ਆਉਂਦੀਆਂ, ਫਿਰ ਇਸ ਕਰਕੇ ਕੰਮ ਨਹੀਂ ਵਧਾਇਆ।
ਠੀਕ ਆ, ਠੀਕ ਹੈ ਜੀ।
ਇੱਕ ਬਿਜਾਈ ਦੀ ਇਹਦੇ 'ਚ ਕਾਫੀ ਸਮੱਸਿਆ ਆ ਜਾਂਦੀ ਆ। ਇੱਕ ਹਾਂ, ਇੱਕ ਟਾਈਮਿੰਗ ਦਾ ਜ਼ਿਆਦਾ ਆ ਇਸ਼ੂ।
ਲੇਬਰ ਲੱਗਦੀ ਆ। ਅੱਛਾ,
ਸੱਤ ਤੋਂ ਅੱਠ ਦਿਨ ਲੱਗ ਜਾਂਦੇ ਆ ਇੱਕ ਕਿੱਲਾ ਪੂਰਾ ਕਵਰ ਕਰਨ ਨੂੰ, ਪਰਾਲੀ ਪਾ ਕੇ ਸਾਰਾ ਕੁਛ। ਫਿਰ ਜੇ ਜ਼ਿਆਦਾ ਵੱਡੇ ਰਕਬੇ ਜਾਂਦੇ ਆ ਤਾਂ ਉਹ ਫਿਰ ਮਗਰਲੀ ਫਸਲ ਲੇਟ ਹੋ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਬਾਈ। ਦੋਸਤੋ, ਜਿਹੜਾ ਬਾਈ ਹੋਰਾਂ ਕੋਲੇ ਬੀਜ ਆ ਨਾ, ਇਹ ਬਹੁਤ ਵਧੀਆ ਹੈਗਾ ਬੀਜ, ਆਪਾਂ ਵੀ ਲਾਉਣੇ ਆ ਹਨਾ ਇਹ ਲਸਣ। ਹੋਰ ਵੀ ਭਰਾ ਜਿੰਨੇ ਖੇਤੀਬਾੜੀ ਜਾਂ ਸਬਜ਼ੀਆਂ ਦੀ ਖੇਤੀ ਨਾਲ ਜੁੜੇ ਆ, ਉਹ ਜਾਣਦੇ ਆ ਇਸ ਬੀਜ ਬਾਰੇ। ਇਹਦੀ ਜਿਹੜੀ ਤੁਰੀ ਬਹੁਤ ਮੋਟੀ ਹੁੰਦੀ ਆ, ਸ਼ੈਲਫ ਲਾਈਫ ਬਹੁਤ ਵਧੀਆ ਹੁੰਦੀ ਆ, ਹਨਾ। ਤੇ ਜਿਵੇਂ ਬਾਈ ਨੇ ਦੱਸਿਆ ਕਿ ਸਾਨੂੰ ਸੱਤ ਸਾਲ ਹੋ ਗਏ, ਸੱਤ ਸਾਲ ਜੇ ਕੋਈ ਬੀਜ ਟਿਕਦਾ ਹੈਗਾ ਤਾਂ ਉਹਦੇ ਵਿੱਚ ਕੋਈ ਖਾਸ ਗੱਲ ਹੋਊਗੀ, ਹਨਾ ਬਾਈ ਜੀ?
ਹਾਂ ਬਿਲਕੁਲ ਸਹੀ ਹੈ ਜੀ।
ਤੇ ਜਦੋਂ ਬਾਈ ਸ਼ੁਰੂ ਕੀਤੀ ਸੀਗੀ ਤੁਸੀਂ ਇਹ ਅੱਧੇ ਕਿੱਲੇ ਤੋਂ, ਤੇ ਉਦੋਂ ਕਿਵੇਂ ਮਨ ਚ ਆਇਆ ਸੀਗਾ ਵੀ ਆਪਾਂ ਯਾਰ ਲਸਣ ਦੀ ਖੇਤੀ ਵੱਲ ਆਉਣਾ ਹੈਗਾ, ਕਿਉਂਕਿ ਆਪਣੇ ਇੱਧਰ ਜ਼ਿਆਦਾ ਝੋਨਾ ਕਣਕ ਦਾ ਹੀ ਫਸਲੀ ਚੱਕਰ ਹੁੰਦਾ ਜੀ?
ਹਾਂਜੀ। ਲਸਣ ਚ ਉਦੋਂ ਇਹ ਆ ਵੀ ਆਪਾਂ ਆਏ ਸੀ ਮੁਨਾਫੇ ਵਾਲੇ ਤੌਰ ਤੇ ਹੀ ਇਕੱਲਾ ਨਾ, ਉਦੋਂ ਆਪਣਾ ਬੀਜ ਦਾ ਕੋਈ ਪਰਪਸ ਸੀਗਾ ਵੀ ਆਪਾਂ ਬੀਜ ਦਾ ਕੰਮ ਕਰਿਆ ਕਰਾਂਗੇ ਜਾਂ ਕੋਈ ਕੁਛ।
ਅੱਛਾ। ਹਾਂਜੀ।
ਉਹ ਆਰਟੀਕਲ ਪੜ੍ਹਿਆ ਕਿਤੇ ਤੇ ਉਹ ਆਂਦੇ ਵੀ ਸੱਤਰ ਕੁਆਂਟਲ ਝਾੜ ਹੁੰਦਾ ਲਗਭਗ ਲਸਣ ਦਾ ਕਿੱਲੇ ਦਾ।
ਕਿੱਲੇ ਦਾ ਜੀ। ਅੱਛਾ।
ਆਪਾਂ ਹੁਣ ਪਹਿਲਾਂ ਤੋਂ ਆਮ ਜ਼ਿਮੀਂਦਾਰਾਂ ਦੇ ਹੈਗੇ ਆ ਕੰਮ ਧੰਦਾ ਧੀ ਪੁੱਤ, ਤੇ ਆਪਾਂ ਕਣਕ ਹੀ ਲਾਉਂਦੇ ਆ ਸਿਆਲਾਂ ਵਾਲੀ ਫਸਲ ਹਨਾ।
ਹਾਂਜੀ ਹਾਂਜੀ।
ਤੇ ਉਦੋਂ ਤੀਹ ਹਜ਼ਾਰ ਦੀ ਕਣਕ ਪੈਂਤੀ ਦੀ ਹੁੰਦੀ ਹੁੰਦੀ ਸੀਗੀ।
ਅੱਛਾ ਜੀ।
ਉਦੋਂ ਇਹ ਅੰਦਾਜ਼ਾ ਲਾਇਆ ਵੀ ਜੇ ਯਾਰ ਤੀਹ ਰੁਪਈਏ ਹੀ ਲਸਣ ਵਿਕ ਜੇ ਤਾਂ ਤਾਂ ਵੀ ਦੋ ਲੱਖ ਦੇ ਨੇੜੇ ਤੇੜ ਕੰਮ ਜਾਂਦਾ।
ਹੂੰ, ਜਾਂਦਾ ਜੀ।
ਆਪਾਂ ਨੂੰ ਉਦੋਂ ਇਹ ਵੀ ਨਹੀਂ ਪਤਾ ਸੀਗਾ ਵੀ ਇਹ ਗਿੱਲੇ ਲਸਣ ਦਾ ਵੇਟ ਹੀ ਦੱਸਦੇ ਆ ਸੱਤਰ ਕੁਆਂਟਲ, ਵੀ ਸੁੱਕ ਕੇ ਹੋਰ ਘਟ ਜਾਂਦਾ।
ਅੱਛਾ। ਠੀਕ ਆ।
ਉਦੋਂ ਬਾਅਦ ਚਲੋ ਜਿਵੇਂ ਜਿਵੇਂ ਆਪਾਂ ਇਹਦੇ 'ਚ ਗੁਜ਼ਰਦੇ ਗਏ ਉਵੇਂ ਉਵੇਂ ਸਾਰੀਆਂ ਚੀਜ਼ਾਂ ਦਾ ਪਤਾ ਚੱਲਦਾ ਗਿਆ ਆਪਾਂ।
ਸਾਰੇ ਤਜਰਬੇ ਹੋ ਗਏ ਹਨਾ।
ਹਾਂ ਬਿਲਕੁਲ।
ਕਿੰਨਾ ਘਟ ਜਾਂਦਾ ਬਈ ਸੁੱਕ ਕੇ ਜਦੋਂ ਆਪਾਂ ਬੀਜ ਸੇਲ ਕਰਦੇ ਹਾਂ ਲਵਾਈ ਦੇ ਟਾਈਮ, ਜਿਵੇਂ ਅੱਜ ਸੱਤਰ ਕੁਆਂਟਲ ਝੜਿਆ ਤੇ ਉਦੋਂ ਕਿੰਨਾ ਰਹਿ ਜਾਂਦਾ ਫਿਰ?
ਹਾਂਜੀ। ਜੇ ਉਦੋਂ ਜੇ ਸੱਤਰ ਕੁਆਂਟਲ ਆਪਣਾ ਟੱਚ ਕਰੂਗਾ ਖੇਤ ਤਾਂ ਉਦੋਂ ਤੀਹ ਕੁਆਂਟਲ ਰਹਿ ਜਾਊਗਾ।
ਹੂੰ ਹੂੰ। ਅੱਛਾ, ਅੱਧ ਤੋਂ ਵੀ ਜ਼ਿਆਦਾ ਉੱਡ ਜਾਂਦਾ।
ਹਾਂ ਤੋਂ ਜ਼ਿਆਦਾ ਉੱਡ ਜਾਊਗਾ।
ਠੀਕ ਹੈ ਜੀ।
ਜਿਵੇਂ ਹੁਣ ਇਹ ਆਪਣਾ ਲਸਣ ਆ, ਇਹ ਹੈਗਾ ਅੱਸੀ ਕੁਆਂਟਲ ਤੋਂ ਪਲੱਸ ਵਾਲਾ ਇਹ।
ਅੱਛਾ, ਇਹਦਾ ਏਕੜ ਦਾ ਝਾੜ ਅੱਸੀ ਕੁਆਂਟਲ ਹੈਗਾ।
ਹਾਂ, ਇਹ ਜੇ ਆਪਾਂ ਹੁਣ ਅਪ੍ਰੈਲ ਅਪ੍ਰੈਲ ਦੇ ਮਹੀਨੇ ਮਹੀਨੇ ਚ, ਹੁਣ ਤਾਂ ਚਲੋ ਸੌ ਤੋਂ ਵੀ ਬਾਹਰ ਵਾਲਾ, ਜਿਵੇਂ ਜਮਾਂ ਭੂਕਾਂ ਸੁਕਾ ਕੇ ਜੇ ਇਹਦਾ ਆਪਾਂ ਵੇਟ ਕਰਾਂਗੇ ਅੱਸੀ ਕੁਆਂਟਲ ਆ ਜਾਊਗਾ ਅੱਜ ਤੋਂ ਵੀਹ ਦਿਨਾਂ ਦੇ ਅੰਦਰ ਅੰਦਰ।
ਓਕੇ। ਹੂੰ। ਠੀਕ ਹੈ ਬਾਈ। ਹੂੰ।
ਉਦੋਂ ਬਾਅਦ ਚਲੋ ਹੌਲੀ ਹੌਲੀ ਘਟਦਾ ਜਾਊਗਾ, ਚਾਲੀ ਕਿਲੋ ਕੁਆਂਟਲ ਪਲੱਸ ਰਹੂਗਾ ਇਹ ਲਸਣ।
ਠੀਕ ਹੈ ਬਾਈ। ਜਦੋਂ ਇਹਦੀ ਲਵਾਈ ਕਰਦੇ ਆ ਬਾਈ ਤੁਸੀਂ, ਇਹ ਜਿਹੜੀ ਲਸਣ ਹੁਣ ਪਟਾਈ ਚੱਲ ਰਹੀ ਆ ਆਪਣੀ ਅਪ੍ਰੈਲ 'ਚ ਹਨਾ, ਅੱਜ ਪੰਜ ਛੇ ਤਰੀਕ ਆ, ਤੇ ਇਹਦੀ ਲਵਾਈ ਕਿਹੜੇ ਟਾਈਮ 'ਚ ਹੋਈ ਸੀਗੀ ਜੀ?
ਹਾਂਜੀ। ਇਹ ਅਕਤੂਬਰ ਦੇ ਪਹਿਲੇ ਹਫ਼ਤੇ ਦੀ ਹੋਈ ਵੀ ਹੈ।
ਠੀਕ ਹੈ ਜੀ। ਐਤਕੀ ਜਿਵੇਂ ਰੇਟ ਬਹੁਤ ਜ਼ਿਆਦਾ ਸੀਗੇ ਲਸਣ ਦੇ ਹਨਾ, ਤੁਸੀਂ ਤਾਂ ਹੁਣ ਦੇਖੀ ਹੈਗੀ ਆ ਮਾਰਕੀਟ ਇਹਦੀ ਸਾਰੀ, ਪੰਜਾਬ ਦੀ ਵੀ ਦੇਖਦੇ ਹੋ, ਜਿਵੇਂ ਤੁਸੀਂ ਦੱਸਿਆ ਸਟੇਟਾਂ ਹੋਰ ਵੀ ਘੁੰਮੇ ਹੈਗੇ ਹੋ, ਲਸਣ ਦੀ ਮਾਰਕੀਟ ਦੇਖੀ ਆ।
ਹਾਂ ਬਿਲਕੁਲ ਜੀ। ਬਾਹਰ ਵੀ। ਹਾਂ ਬਿਲਕੁਲ ਬਿਲਕੁਲ। ਹੂੰ।
ਜਿਹੜਾ ਇਹ ਰੇਟ ਵਾਧੇ ਘਟਦੇ ਨੇ, ਇਹ ਕਿਹੜੇ ਸਟੇਟ ਦੀ ਮਾਰਕੀਟ ਹੈਗੀ ਆ ਜਿਹੜੀ ਲਸਣ ਹੈਗੀ ਆ ਉਹ ਰੇਟ ਜਿਹੜੇ ਡਿਸਟਰਬ ਕਰਦੀ ਹੈਗੀ ਆ?
ਐਮਪੀ ਤੇ ਰਾਜਸਥਾਨ, ਕੋਟਾ ਬੈਲਟ ਸਾਰੇ ਹੀ ਆ।
ਠੀਕ ਆ ਬਾਈ। ਹਾਂਜੀ।
ਕੋਟਾ ਬੈਲਟ ਇਹ ਵੇਖ ਲਓ ਵੀ ਤੁਸੀਂ ਜਿੰਨੀਆਂ ਜਿੱਡੀ ਮੋਗੇ ਦੀ ਮੰਡੀ ਆ ਆਪਣੀ ਅਨਾਜ ਮੰਡੀ, ਇੰਨੀ ਇੰਨੀ ਕੁ ਮੰਡੀ ਤਾਂ ਉੱਥੇ ਲਸਣ ਹੀ ਆਉਂਦਾ।
ਹੂੰ। ਹਾਂਜੀ। ਜਿਹੜੀ ਜ਼ਿਆਦਾ ਆਪਣੇ ਪੰਜਾਬ 'ਚ ਕੋਟੇ ਦੀ ਆ ਰਹੀ ਆ, ਟਰਾਲੀਆਂ ਵਾਲੇ ਜਿਵੇਂ ਚਿੱਟੀ ਲਸਣ ਵੇਚਦੇ ਆ।
ਹਾਂ ਬਿਲਕੁਲ, ਸਾਰਾ ਕੁਛ ਉਹ ਕੋਟੇ ਦੀ ਆਉਂਦੀ ਹੈ।
ਠੀਕ ਆ ਬਾਈ।
ਤੇ ਐਮਪੀ ਮੰਡੀਆਂ ਉਦੋਂ ਵੀ ਵੱਡੀਆਂ ਹੈਗੀਆਂ।
ਅੱਛਾ।
ਹਾਂ, ਐਮਪੀ 'ਚ ਤਾਂ ਬਹੁਤ ਜ਼ਿਆਦਾ ਰਕਬੇ 'ਚ ਲਸਣ ਲੱਗਦਾ।
ਜਿਵੇਂ ਐਤਕੀ ਰੇਟ ਅਪ ਹੋਏ ਸੀਗੇ ਲਸਣ ਦੇ ਪੰਜਾਬ 'ਚ ਆਪਣੇ ਸਾਰੇ ਕਿਤੇ ਹੋਏ ਆ, ਉਹਦਾ ਫਿਰ ਕੀ ਕਾਰਨ ਰਿਹਾ ਤੁਹਾਡੀ ਸਮਝ ਨਾਲ?
ਹਾਂਜੀ ਹਾਂ ਬਿਲਕੁਲ। ਕਾਰਨ ਇਹ ਰਿਹਾ ਵੀ ਸਟਾਕ ਜਮਾਂ ਖਤਮ ਸੀਗਾ, ਕਿਸੇ ਕੋਲੇ ਸਟਾਕ 'ਚ ਨਾ ਕੁਛ ਵੀ ਨਹੀਂ ਸੀਗਾ, ਕਿਉਂਕਿ ਆ ਹੁਣ ਵੀ ਅਪ ਹੋ ਗਿਆ।
ਹੂੰ। ਹੂੰ।
ਜਦੋਂ ਬਿਜਾਈ ਸਮੇਂ ਵੀ ਰੇਟ ਅਪ ਸੀਗੇ, ਉਦੋਂ ਵੀ ਸਾਰਾ ਜਿੰਨਾ ਮਾਲ ਵੇਚਿਆ ਕਿਸਾਨਾਂ ਨੇ ਹੀ ਵੇਚਿਆ ਆਪਦਾ, ਵਪਾਰੀ ਵਰਗ ਉਦੋਂ ਵੀ ਪਿੱਛੇ ਸੀਗਾ, ਉਹਨਾਂ ਨੂੰ ਐਂ ਸੀਗਾ ਵੀ ਰੇਟ ਘਟੂਗਾ ਜਾਂ ਕੁਛ ਵੀ ਆ।
ਹਾਂਜੀ। ਘਟੂਗਾ।
ਐਤਕੀ ਫਿਰ ਹੁਣ ਉਸੇ ਤਰ੍ਹਾਂ ਹੀ ਆਹ ਸਾਲ ਕੰਟੀਨਿਊ ਰਹੂ।
ਰੇਟ ਕਾਫੀ ਲੰਮਾ ਚੱਲਿਆ ਹਨਾ ਐਤਕੀ, ਹੁਣ ਵੀ ਜਿਵੇਂ ਸਰਦੀਆਂ 'ਚ।
ਬਹੁਤ ਲੰਮਾ ਜੀ, ਹੁਣ ਫੇਰ ਅਪ ਹੋ ਰਿਹਾ ਰੇਟ।
ਅੱਛਾ ਬਾਈ, ਤੇ ਜਿਹੜੀ ਇੱਕ ਲਾਲ ਲਸਣ ਜਿਵੇਂ ਆਈ ਸੀਗੀ ਜਦੋਂ ਅੱਪ ਹੋਇਆ ਰੇਟ ਹਨਾ, ਬਿਜਾਈ ਦੇ ਸਮੇਂ ਵੀ, ਉਸ ਤੋਂ ਬਾਅਦ ਵੀ, ਹੁਣ ਵੀ ਵਿਕ ਰਹੀ ਆ, ਜਿਵੇਂ ਹਰੀ ਉਹ ਲਸਣ ਵੇਚੀ ਜਾਂਦੇ ਰੇਟ ਦੇ ਵਿੱਚ, ਜਿਹੜੀ ਉਹ ਲਸਣ ਹੈਗੀ ਆ ਬਈ, ਕੋਈ ਪਹਾੜੀ ਲਸਣ ਕਹਿੰਦਾ ਕੋਈ ਕਿਵੇਂ, ਉਹ ਕੀ ਵੈਰਾਈਟੀ ਹੈਗੀ ਆ, ਕਿੱਥੋਂ ਦੀ ਹੈਗੀ ਆ, ਪੰਜਾਬ 'ਚ ਕਿਵੇਂ ਕਾਮਯਾਬ ਹੈਗੀ ਆ ਉਹ?
ਹਾਂ ਹਾਂਜੀ। ਹੂੰ ਪੰਜਾਬ 'ਚ ਆਪਾਂ ਇੱਕ ਸਾਲ ਪਹਿਲਾਂ ਵੀ ਟਰਾਇਲ ਕੀਤਾ ਸੀ ਦੋ ਹਜ਼ਾਰ ਉੱਨੀ 'ਚ, ਜਿਹਨੂੰ ਜੀ ਵਨ ਕਹਿੰਦੇ ਆ, ਠੀਕ ਆ।
ਹੂੰ। ਹਾਂਜੀ।
ਉਹਦਾ ਵੀ ਆਪਾਂ ਟਰਾਇਲ ਕੀਤਾ ਸੀਗਾ ਤੇ ਆਪਣੇ ਉਹ ਵੀ ਕਾਮਯਾਬ ਨਹੀਂ ਹੋਈ ਸੀ, ਕਿਉਂਕਿ ਉਹਦੀ ਬਜਾ ਪਟਾਈ ਹੈ ਜਿਹੜੀ ਜੂਨ ਦੇ ਪਹਿਲੇ ਹਫ਼ਤੇ ਤੱਕ ਚਲੀ ਜਾਂਦੀ ਹੈ।
ਨਹੀਂ ਹੋਈ ਸੀ। ਠੀਕ ਹੈ ਜੀ।
ਇੰਨੀ ਲੰਮੀ ਟਾਈਮ ਫਿਰ ਨਹੀਂ ਬੰਦਾ ਕਿਸਾਨ ਖੜ ਸਕਦਾ।
ਹੂੰ।
ਤੇ ਇੱਕ ਵੈਰਾਈਟੀ ਆਹ ਲੱਗੀ ਆਪਣੇ ਕੋਲੇ, ਹਾਂ, ਇਹ ਵੀ ਆਪਾਂ ਵੀਹ ਕੁ ਕਿਲੋ ਸੀਡ ਲਾਇਆ, ਉਹ ਵੀ ਟਰਾਇਲ ਬੇਸ ਤੇ।
ਆ ਜਿਵੇਂ ਤੁਹਾਡੇ ਪਿੱਛੇ ਲੱਗੀ ਆ ਹਨਾ। ਅੱਛਾ ਬਾਈ। ਠੀਕ ਹੈ ਜੀ।
ਹਾਂ, ਕੋਈ ਹਜੇ ਇਹਦਾ ਪਰਪਸ ਨਹੀਂ ਗਾ, ਇਹਨੂੰ ਫੰਗਸ ਦੀ ਸਮੱਸਿਆ ਬਹੁਤ ਜ਼ਿਆਦਾ ਆ, ਜੜ, ਹਾਂ, ਜੜ ਗਲ ਪੈਂਦਾ ਇਹਨੂੰ, ਜ਼ਿਆਦਾ ਰੋਗ ਆ ਉਹ।
ਅੱਛਾ, ਇਹ ਜਿਵੇਂ ਵਿੱਚ ਵਿੱਚ ਸੁੱਕੀ ਆ ਕਿਤੇ ਕਿਤੇ ਹਨਾ। ਇਹ ਮੇਰੇ ਖਿਆਲ ਨਾਲ ਤੁਰੀਆਂ ਹਜੇ ਸਟਾਰਟ ਨਹੀਂ ਹੋਈਆਂ ਹੋਣੀਆਂ, ਬਣਨੀਆਂ ਹਨਾ, ਮਹੀਨਾ ਲੈ ਜੂਗੀ ਫਿਰ ਤਾਂ ਹਜੇ।
ਨੋ ਨਾ ਨਾ ਨਹੀਂ, ਪੂਰਾ ਇੱਕ ਮਹੀਨੇ ਤੋਂ ਪਲੱਸ ਲੈ ਜੂਗੀ,
ਤੇ ਜਿਨ੍ਹਾਂ ਨੇ ਘਰਾਂ ਵਾਸਤੇ ਲਾਈ ਉਹ ਵੇਟ ਨਹੀਂ ਕਰਦੇ, ਅਗਲਾ ਕਹਿੰਦਾ ਯਾਰ ਹਜੇ ਤਾਂ ਬਣੀ ਨਹੀਂ, ਨਾ ਪਾਣੀ ਲੱਗਦਾ ਇੰਨਾ ਹਨਾ।
ਉਹ ਤਾਂ ਨਹੀਂ ਲੱਗਣਾ। ਇਹ ਸਾਂਭ ਸੰਭਾਲ ਇਹਦਾ ਟਾਈਮ ਪੀਰੀਅਡ। ਇਹ ਅਸਲ ਹੈਗੀਆਂ ਸਨੋ ਵਾਲੀਆਂ ਵੈਰਾਈਟੀਆਂ, ਅਸਲ ਤਾਂ ਸਹੀ ਇਹ ਆ।
ਠੀਕ ਹੈ ਜੀ। ਹੂੰ।
ਆਪਾਂ ਉਦੋਂ ਗੰਢਾ ਵੇਖ ਕੇ ਬਾਜ਼ਾਰ ਚੋਂ ਆਪਾਂ ਭੁਲੇਖਾ ਖਾ ਕੇ ਇਹਨੂੰ ਲੈਂਦੇ ਆ, ਸੋਹਣਾ ਦੇਖ ਕੇ ਵੀ weight ਬਹੁਤ ਹੈ।
ਸੋਹਣਾ ਦੇਖ ਕੇ ਲੈ ਲੈਂਦੇ ਆ।
ਇੱਕ ਇਹ ਆ ਵੀ ਬੀਬੀਆਂ ਆਪਣੀਆਂ ਹੁਣ ਚੀਜ਼ ਤੋਂ ਮਿਹਨਤ ਕਰਨ ਤੋਂ ਸੌਖ ਸੌਖ ਭਾਲਦੀਆਂ, ਇਸ ਕਈ ਗੱਲਾਂ ਇਹਦੇ 'ਚ ਹੈਗੀਆਂ।
ਸੌਖਾ। ਹੂੰ। ਇੱਕ ਜਿਵੇਂ ਆਪਾਂ ਉਹ ਵੀਡੀਓ ਕੀਤੀ ਸੀ ਮਲੋਟ ਮੇਲੇ, ਤੁਸੀਂ ਮੈਨੂੰ ਫੋਨ ਲਾਇਆ ਸੀ ਹਨਾ, ਉਹ ਚਿੱਟੀ ਲਸਣ ਵੱਡੀ ਵੱਡੀ ਸੀ ਜਿਹੜੀ ਵੇਚਦੇ ਸੀਗੇ ਬਾਈ ਹੋਰੀ, ਉਹਨੂੰ ਪਾਕਿਸਤਾਨ ਦੀ ਵੈਰਾਈਟੀ ਕਹੀ ਜਾਂਦੇ ਹੈਗੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਜਿਹੜੀਆਂ ਆਪਣੀਆਂ ਦੇਸੀ ਵੈਰਾਈਟੀਆਂ ਹੈਗੀਆਂ, ਵੀ ਤੁਹਾਡੇ ਮੁਤਾਬਕ ਤੁਸੀਂ ਤਜਰਬੇ ਇੰਨੇ ਕੀਤੇ ਆ, ਵੀ ਆਪਾਂ ਨੂੰ ਦੇਸੀ ਵੈਰਾਈਟੀਆਂ 'ਤੇ ਕੰਮ ਕਰਨਾ ਚਾਹੀਦਾ ਜਾਂ ਉਹੋ ਜਿਹੀਆਂ ਵੈਰਾਈਟੀਆਂ ਵੀ ਮਾਰਕੀਟ ਦੇ ਹਿਸਾਬ ਨਾਲ ਦੇਖਣੀਆਂ ਚਾਹੀਦੀਆਂ?
ਨਹੀਂ, ਬਿਲਕੁਲ ਆਪਾਂ ਨੂੰ ਨਾ ਉਹਦੇ ਤੇ ਕੰਮ ਕਰਨਾ ਚਾਹੀਦਾ। ਚਲੋ ਵੈਰਾਈਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਉਹਦੇ 'ਚ ਗੱਲ ਇਹ ਆ ਵੀ ਉਹ ਵੈਰਾਈਟੀ ਹੈਗੀ ਆ, ਵੈਸੇ ਜੇ ਕਿਸੇ ਨੇ ਰਿਸਰਚ ਕਰਨਾ ਉਹ ਐਲੀਫੈਂਟ ਦੇ ਨਾਂ ਤੇ ਵੈਰਾਈਟੀ ਆ ਉਹ, ਨਾ ਉਹ ਪਾਕਿਸਤਾਨ ਦੀ ਵੈਰਾਈਟੀ ਆ, ਨਾ ਉਹ ਆਪਣੀ ਵੈਰਾਈਟੀ ਆ, ਬਾਹਰ ਦੀ ਵੈਰਾਈਟੀ ਆ, ਵੱਡਾ ਸਾਈਜ਼।
ਹੂੰ। ਠੀਕ ਹੈ ਜੀ। ਵੱਡਾ ਵੱਡਾ ਉਹਦਾ ਖਿਲਰਿਆ ਗੰਢਾ ਹੁੰਦਾ।
ਹਾਂ ਬਿਲਕੁਲ। ਇਸ ਟਾਈਮ ਤੇ ਉਹਦੀ ਮਾਰਕੀਟ ਪਾਕਿਸਤਾਨ ਦੇ ਸਭ ਤੋਂ ਮਾੜੇ ਹਾਲਾਤ ਆ ਉਹ ਉਸ ਵੈਰਾਈਟੀ।
ਠੀਕ ਹੈ।
ਘਰਾਂ ਵਾਸਤੇ ਤਾਂ ਉਹਨੂੰ ਵਰਤ ਲੈਂਦੇ ਆ, ਪਰ ਉਹਦੀ ਸਮੈਲ ਨਾ ਟੇਸਟ ਹੈ ਨਹੀਂਗਾ।
ਠੀਕ ਹੈ ਜੀ।
ਤੇ ਪਾਕਿਸਤਾਨ 'ਚ ਸਭ ਤੋਂ ਵੱਧ ਰੌਲਾ ਤੇ ਸਭ ਤੋਂ ਵੱਧ ਡਿਮਾਂਡ ਤੇ ਚੱਲ ਰਹੀ ਸੀ।
ਹੂੰ।
ਉਹਨੇ ਪੰਜ ਸੱਤ ਸਾਲ ਚੰਗਾ ਰਾਜ ਕੀਤਾ ਪਾਕਿਸਤਾਨ ਤੇ, ਤੇ ਇਸ ਟਾਈਮ ਤੇ ਪਾਕਿਸਤਾਨ 'ਚ ਜਣੀ ਤਕਰੀਬਨ ਉਹ ਉਹ ਬੰਦਿਆਂ ਨੇ ਪੈਸਾ ਬੀਆਂ ਦਾ ਹੀ ਜ਼ਿਆਦਾ ਕੰਮ ਉਹਦੇ 'ਚ ਹੋਇਆ, ਵਪਾਰ ਉੱਥੇ ਬਲੈਕ ਵਾਲਾ ਕੰਮ ਹੀ ਅਸਲ।
ਅੱਛਾ ਬਾਈ। ਠੀਕ ਹੈ ਜੀ।
ਤੇ ਇਸ ਟਾਈਮ ਤੇ ਉਹਦੀ ਵਿਕਰੀ ਬਹੁਤ ਡਾਊਨ ਫਾਲ ਹੋਇਆ ਵਾ ਕੰਮ।
ਅੱਛਾ, ਡਾਊਨ ਜਾ ਰਹੀ ਆ।
ਹਾਂ
ਠੀਕ ਹੈ। ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤੇ ਆਪਣੇ ਆਮ ਲੋਕ ਜਿਹੜੇ ਘਰਾਂ ਦੇ ਵਿੱਚ ਖਾਣ ਦੇ ਲਈ ਲਾਲ ਲਸਣ ਨੂੰ ਜ਼ਿਆਦਾ ਪਸੰਦ ਕਰਦੇ ਨੇ, ਇਹਦਾ ਕੀ ਕਾਰਨ ਹੈਗਾ ਬਈ?
ਹਾਂ ਬਿਲਕੁਲ। ਕਾਰਨ ਇਹ ਹੈ ਇੱਕ ਤਾਂ ਵੀ ਇਹ ਅਸਲ ਤਾਂ ਦੇਸੀ 'ਚ ਆ ਜਾਂਦਾ, ਠੀਕ ਹੈ, ਆਪਣੇ ਭਾਸ਼ਾ ਵਾਲੇ ਹਿਸਾਬ ਨਾਲ ਵੀ ਦੇਸੀ ਲਾਲ ਲਸਣ, ਪੁਰਾਣਾ ਲਸਣ।
ਹੂੰ। ਠੀਕ ਹੈ। ਹੂੰ।
ਇੱਕ ਇਹ ਆ ਵੀ ਇਹਦੀ ਸਮੈਲ ਤੇ ਟੇਸਟ ਬਹੁਤ ਚੰਗਾ ਤੇ ਸ਼ੈਲਫ ਲਾਈਫ ਇਹਦੀ ਵਾਧੂ ਆ, ਪੂਰੀ ਵਧੀਆ।
ਠੀਕ ਹੈ ਜੀ। ਵਧੀਆ ਹੁੰਦੀ ਹੈ ਹਨਾ। ਜਿਹੜੀ ਹਾਈਬ੍ਰਿਡ ਲਸਣ ਜਿਹਨੂੰ ਕਿਹਾ ਜਾਂਦਾ, ਜਦੋਂ ਆਪਾਂ ਅਗਲੇ ਸਾਲ ਲਾ ਲੈਂਦੇ, ਜਿਵੇਂ ਇਹ ਤੁਹਾਡੇ ਪਿੱਛੇ ਵੈਰਾਈਟੀ ਹੈਗੀ ਆ, ਵੀ ਜੇ ਉਹ ਹਾਈਬ੍ਰਿਡ ਹੁੰਦੀ ਹੈ ਫਿਰ ਅਗਲੇ ਸਾਲ ਤਿਆਰ ਕਿਵੇਂ ਹੋ ਜਾਂਦੀ ਹੈ?
ਹੂੰ
ਇਹਦਾ ਕੀ ਚੱਕਰ ਹੁੰਦਾ ਬਈ?
ਹੂੰ ਮੇਰੇ ਕੋਲੇ ਇੱਕ ਸਾਲ ਪਹਿਲਾਂ ਵੀ ਲੱਗੀ ਸੀਗੀ, ਉਹਦਾ ਸੀਡ ਜਦੋਂ ਅਗਲੇ ਸਾਲ ਲਾਇਆ ਸੀਗਾ ਨਹੀਂ ਉਹਨਾਂ ਡਿਵੈਲਪ ਹੋਇਆ ਸੀ, ਨਹੀਂ ਹੋਇਆ, ਨਹੀਂ ਆਉਂਦਾ।
ਹਾਂਜੀ। ਨਹੀਂ ਹੋਇਆ ਹਨਾ, ਉਹ ਰਿਜ਼ਲਟ ਨਹੀਂ ਆਉਂਦਾ।
ਜਿਹੜਾ ਆਪਾਂ ਪਹਿਲਾਂ ਲਾਉਣੇ ਆ ਉਹ ਦੁਬਾਰੇ ਬੀਜ ਲਾਉਣ ਨੂੰ ਉਹਨਾਂ ਗੰਢਾ ਨਹੀਂ ਸਾਈਜ਼ ਬਣਦਾ।
ਹੂੰ। ਠੀਕ ਹੈ ਬਾਈ। ਜਿਵੇਂ ਇੱਥੇ ਤੁਹਾਡੇ ਇਹ ਬੈੱਡ ਤੇ ਖੇਤੀ ਹੋ ਰਹੀ ਹੈ ਲਸਣ ਦੀ, ਖੁੱਲ੍ਹਾ ਹੀ ਤੁਸੀਂ ਪਾਣੀ ਲਾਉਂਦੇ ਹੋ, ਕੋਈ ਡਰਿਪ ਸਿਸਟਮ ਨਹੀਂ ਹੈਗਾ।
ਹੂੰ
ਇਹ ਬਈ ਸਲਾਬ ਪੂਰੀ ਆ ਜਾਂਦੀ ਹੈ ਜਿਹੜੀ ਬਿਜਲੀ ਲਾਈਨ ਤੱਕ? ਕੀ ਸਾਈਜ਼ ਰੱਖਦੇ ਹੋ ਬੈੱਡ ਦਾ ਜੀ?
ਬਿਲਕੁਲ ਪੂਰੀ। ਇਹ ਸੈਂਤੀ ਇੰਚ ਦਾ ਬੈੱਡ ਆ ਸਾਡਾ।
ਚੌੜਾਈ ਇਹਦੀ ਸੈਂਤੀ ਇੰਚ ਹੁੰਦੀ ਹੈ।
ਹਾਂ, ਸੱਤ ਲੈਣਾ ਆ ਜਾਂਦੇ।
ਕਿੰਨੀਆਂ ਲਾਈਨਾਂ ਆ ਜਾਂਦੀਆਂ ਨੇ? ਸੱਤ ਲਾਈਨਾਂ ਆ ਜਾਂਦੀਆਂ ਨੇ।
ਹੂੰ
ਠੀਕ ਹੈ ਬਾਈ। ਤੇ ਜੇਕਰ ਆਪਾਂ ਹੁਣ ਦੀ ਝਾੜ ਦੀ ਗੱਲ ਕਰੀਏ, ਜਿਵੇਂ ਤੁਸੀਂ ਇਹਦੀ ਕਟਾਈ ਕਰੋਗੇ ਹਨਾ, ਇਹਦੀ ਸਟੋਰੇਜ ਕਰੋਗੇ, ਕਿੰਨਾ ਕੁ ਝਾੜ ਮੰਨਦੇ ਹੋ ਤੁਸੀਂ ਹੁਣ ਟਾਈਮ ਇਹਦਾ?
ਹੂੰ ਇਸ ਟਾਈਮ ਤੇ ਇਸ ਟਾਈਮ ਤਾਂ ਇਹ ਵੇਖ ਲਓ ਵੀ ਹੁਣ ਤੁਸੀਂ ਨਾ ਇਹ ਸੌ ਵਾਲਾ ਕੰਮ ਹੈ ਤੇ ਪਰ ਚਲੋ ਆਪਾਂ ਨਹੀਂ ਆਂਦੇਗੇ ਕਿਉਂਕਿ ਅਗਲਾ ਮੁੜ ਕੇ ਇਹ ਵੀ ਗੱਲਾਂ ਆ ਜਾਂਦੀਆਂ ਕਮੈਂਟਾਂ 'ਚ ਵੀ ਬਾਈ ਤਾਂ ਝੂਠਾਂ ਦੀ ਚੱਕੀ ਆਉਂਦਾ ਫੱਟੇ ਤੇ, ਪਰ ਗਾਂਹ ਅਗਲੇ ਨੂੰ ਤਿਆਰੀ ਵੇਖ ਕੇ ਜਾਂ ਸਾਈਜ਼ ਵੇਖ ਕੇ ਤਾਂ ਹੁਣ ਤੁਸੀਂ ਤੁਹਾਨੂੰ ਵੀ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਵੀ ਹਾਂ, ਝੂਠ ਮਾਰੀ ਜਾਂਦਾ। ਹਾਂ ਵੀ ਹੁਣ। ਹੂੰ। ਇੱਕ ਹੋਰ ਦੱਸੋ, ਜਿਵੇਂ ਤੁਹਾਡੇ ਬਾਰੇ ਸਾਰੇ ਬੰਦੇ ਕਹਿੰਦੇ ਆ ਵੀ ਜਿਹੜਾ ਤੁਹਾਡੀ ਲਸਣ ਦਾ ਸਾਈਜ਼ ਆ, ਕੁਆਲਿਟੀ ਆ, ਉਹ ਬਾਕੀਆਂ ਨਾਲੋਂ ਵੱਖਰੀ ਹੁੰਦੀ ਆ।
ਹੂੰ
ਹੁਣ ਵੀ ਆਪਾਂ ਪਟਾਈ ਸਮੇਂ ਦੇਖ ਰਹੇ ਹਾਂ ਨਾ ਦੋਸਤੋ, ਤੁਸੀਂ ਵੀ ਦੇਖ ਸਕਦੇ ਹੋਵੋਗੇ ਵੀਡੀਓ ਦੇ ਵਿੱਚ, ਗੰਢੇ ਦਾ ਜਿਹੜਾ ਸਾਈਜ਼ ਹੈਗਾ ਇੱਕ ਸਾਰ ਹੈਗਾ, ਬਹੁਤ ਕੁਆਲਿਟੀ ਵਾਲੀ ਲਸਣ ਆ। ਬਈ ਇਹਦਾ ਕੀ ਰਾਜ ਹੈਗਾ?
ਰਾਜ ਇੱਕ ਤਾਂ ਇਹ ਆ ਵੀ ਆਪਾਂ ਬੈੱਡ ਤੇ ਲਾਉਣੇ ਆ ਤੇ ਬਾਕੀ ਜਾਂ ਫਿਰ ਬੀ ਦਾ ਵੀ ਕੋਈ ਚੱਕਰ ਹੋ ਸਕਦਾ ਹੈਗਾ।
ਹਾਂਜੀ।
ਚਲੋ ਉਹ ਆਪਾਂ ਤਾਂ ਨਹੀਂ ਆਂਦੇ ਕਿ ਵੀ ਕਈ ਵਾਰ ਅਗਲੇ ਕਹਿੰਦੇ ਵਾ ਆਪਣਾ ਬੀ ਪ੍ਰਮੋਟ ਕਰਦੇ ਆ, ਹਾਂ ਨਹੀਂ ਉਹ ਨਹੀਂਗਾ।
ਅੱਛਾ, ਆਪਦੀ ਮਸ਼ਹੂਰੀ ਕਰੀ ਜਾਂਦੇ ਆ। ਹਾਂਜੀ।
ਚਲੋ ਆਪਾਂ ਇਕੱਲਾ ਬੈੱਡ ਦਾ ਕਹਿ ਦਿੰਦੇ ਆ, ਪਰਾਲੀ ਪਾਉਣੇ ਆ ਆਪਾਂ, ਗੋਡੀ ਆਪਣੀ ਜ਼ੀਰੋ ਆ।
ਠੀਕ ਆ। ਬਾਕੀ ਹੋਰ ਮਟੀਰੀਅਲ ਇਹਨੂੰ ਖਾਦਾਂ ਵਗੈਰਾ ਕਿੰਨੀਆਂ ਕੁ ਪਾਉਣੇ ਹੋ, ਕੀ ਕੀ ਪਾਉਣੇ ਹੋ?
ਖਾਦਾਂ ਜੇ ਤਾਂ ਰਵਾਇਤੀ ਫਸਲਾਂ ਵਾਲੇ ਜਿਹੜੇ ਜਿਨ੍ਹਾਂ ਨੂੰ ਪੱਚੀ ਸਾਲ ਹੋ ਗਏ ਲਸਣ ਲਾਉਂਦਿਆਂ ਨੂੰ, ਉਹ ਬੰਦੇ ਸਾਡੇ ਨਾਲੋਂ ਸਾਰਾ ਕੁਝ ਪਲੱਸ ਤੇ ਚੱਲਦੇ ਆ।
ਹਾਂਜੀ। ਅੱਛਾ,
ਉਹ ਚਾਰ ਬੈਗ ਡੀ ਏ ਪੀ ਵੀ ਪਾਉਂਦੇ ਆ ਇੱਕ ਕਿੱਲੇ 'ਚ ਤੇ ਸੌ ਕਿਲੋ ਐਮ ਓ ਪੀ, ਠੀਕ ਆ।
ਇੱਕ ਕਿੱਲੇ 'ਚ? ਅੱਛਾ। ਹੂੰ।
ਤੇ ਬਾਕੀ ਜਿਹੜਾ ਕੋਈ ਹੋਰ ਆ ਪਰ ਬਹੁਤ ਹੈ।
ਫਿਰ ਤਾਂ ਖਾਦ ਦਾ ਖਰਚਾ ਹੀ ਬਹੁਤ ਹੋ ਜਾਂਦਾ ਹਨਾ। ਹੈਂ, ਟੱਚ ਕਰ ਦਿਓ, ਕੋਈ ਨਹੀਂ।
ਤੇ
ਅੱਛਾ ਜੀ।
ਇਹ ਆਪਾਂ ਦੋ ਬੈਗ ਡੀਏਪੀ ਪਾਉਣੇ ਆ, ਪੰਜਾਹ ਤੋਂ ਸੱਤਰ ਕਿਲੋ ਐਮਓਪੀ, ਠੀਕ ਹੈ, ਤੇ ਦਸ ਕਿਲੋ ਮਾਈਕੋ ਰਾਜਾ, ਤੇ ਦਸ ਤੋਂ ਦਸ ਤੋਂ ਪੰਦਰਾਂ ਕਿਲੋ ਪਾਉਣੇ ਆਪਾਂ ਸਲਫਰ ਇਹਨੂੰ।
ਹਾਂਜੀ। ਠੀਕ ਆ ਬਾਈ। ਹਾਂਜੀ। ਠੀਕ ਹੈ ਜੀ।
ਹਾਂ,
ਆਪਣੇ ਕੋਲੇ ਇਸ ਸਮੇਂ ਹੁਣ ਜੇ ਸਾਰੀ ਟੋਟਲ ਲਸਣ ਕਰੀਏ ਕਿੰਨੇ ਰਕਬੇ ਦੇ ਵਿੱਚ ਹੈਗੀ ਹੈ ਜੀ?
ਪੌਣੇ ਦੋ ਏਕੜ।
ਪੌਣੇ ਦੋ ਕਿੱਲੇ। ਤੇ ਇਹਨੂੰ ਫਿਰ ਸਾਰੀ ਨੂੰ ਸਟੋਰ ਕਰੋਗੇ ਜਾਂ ਤੁਸੀਂ ਥੋੜੀ ਬਹੁਤ ਵੇਚਦੇ ਹੋ?
ਨਹੀਂ, ਸਾਰੀ ਸਟੋਰ ਕਰਾਂਗੇ।
ਅੱਛਾ ਬਾਈ, ਐਤਕੀ ਜਿਵੇਂ ਮਾਰਕੀਟ ਰਹੀ ਆ, ਅੱਪ ਰਹੀ ਆ ਹਨਾ, ਆਉਣ ਵਾਲੇ ਸੀਜ਼ਨ ਦੇ ਵਿੱਚ ਕੀ ਲੱਗਦਾ ਤੁਹਾਨੂੰ ਰੇਟ ਵਧੀਆ ਰਹਿਣਗੇ ਜਾਂ ਇਸ ਤੋਂ ਵੀ ਅੱਪ ਹੋ ਸਕਦੇ ਆ?
ਵੇਖੋ, ਇਹ ਹਜੇ ਫਸਲ ਦੀ ਪਟਾਈ ਆ, ਇਹਦਾ ਰੇਟ ਜਾਣਾ ਤੁਸੀਂ ਇਹ ਮੰਨ ਚੱਲੋ ਵੀ ਦਸੰਬਰ ਤੱਕ, ਦਸੰਬਰ ਤੱਕ ਤਾਂ ਕੋਈ ਹੈ ਹੀ ਨਹੀਂਗਾ ਇਸ਼ੂ ਵੀ ਰੇਟ ਘਟ ਜੂਗਾ।
ਹੂੰ। ਹਾਂਜੀ। ਠੀਕ ਹੈ ਬਾਈ, ਦਸੰਬਰ ਤੱਕ ਦਾ ਇਹ ਰੇਟ ਵਧਣਾ ਹੀ ਆ।
ਠੀਕ ਹੈ ਨਾ? ਬਿਲਕੁਲ, ਛੇਵੇਂ ਮਹੀਨੇ ਤੋਂ ਉੱਪਰ ਚੱਲਣਾ ਸ਼ੁਰੂ ਹੋ ਜਾਊਗਾ, ਕਿਉਂਕਿ ਡਿਮਾਂਡ ਆ ਦਿਨ ਬ ਦਿਨ ਵੱਧਦੀ ਜਾਣੀ ਆ ਹੁਣ, ਕਿਉਂਕਿ ਮਾਲ ਵੀ ਗਿੱਲੇ ਆ, ਜਿੰਨਾ ਵਪਾਰੀਆਂ ਨੇ ਲੈਣਾ ਜਾਂ ਕੋਈ ਗੱਲ ਆ, ਉਹ ਸਾਰਾ ਕੁਝ ਹਜੇ ਉਹਨਾਂ ਨੇ ਸਟੋਰ ਕਰਨਾ ਨਹੀਂਗਾ।
ਠੀਕ ਠੀਕ ਹੈ ਜੀ। ਹੂੰ। ਹਾਂਜੀ। ਇੱਕ ਹੋਰ ਗੱਲ, ਜਿਵੇਂ ਤੁਸੀਂ ਲੇਬਰ ਦੀ ਗੱਲ ਕੀਤੀ ਹੈ ਹਨਾ, ਇਸ ਕੰਮ 'ਚ ਲੇਬਰ ਕਾਫੀ ਹੈ, ਮਿਹਨਤ ਵਾਲਾ ਕੰਮ ਹੈਗਾ।
ਹੂੰ
ਹੋਰ ਕੀ ਕੀ ਸਮੱਸਿਆਵਾਂ ਆਉਂਦੀਆਂ ਜਿਹਦੇ ਕਰਕੇ ਬੰਦਾ ਸੋਚਦਾ ਵੀ ਯਾਰ ਆਪਾਂ ਲਸਣ ਦੀ ਖੇਤੀ ਨਾ ਕਰੀਏ ਵੀ ਔਖਾ ਕੰਮ ਆ? ਕਿਹੜੀਆਂ ਕਿਹੜੀਆਂ ਮੇਨ ਸਮੱਸਿਆਵਾਂ ਜਾਂ ਬਿਮਾਰੀਆਂ ਹੁੰਦੀਆਂ ਇਹਦੇ 'ਚ?
ਬਿਮਾਰੀ ਇਸ ਵੈਰਾਈਟੀ ਨੂੰ ਕੋਈ ਨਹੀਂ ਆਉਂਦੀ ਗੀ, ਤੇ ਝਾੜ ਪੱਖੋਂ ਤਾਂ ਜੇ ਬੰਦਾ ਆਪ ਵਧੀਆ ਕੇਅਰ ਕਰਦਾ ਤਾਂ ਨਿਸ਼ਚਿੰਤ ਹੋ ਕੇ ਇਹਨੂੰ ਫਸਲ ਨੂੰ ਬੀਜ ਸਕਦਾ।
ਠੀਕ ਹੈ ਜੀ। ਹੂੰ। ਹਾਂਜੀ।
ਜ਼ਿਆਦਾ ਸਮੱਸਿਆ ਜਿੱਥੋਂ ਤੱਕ ਮੈਂ ਤਜਰਬਾ ਕੀਤਾ ਸੱਤਾਂ ਸਾਲਾਂ ਦਾ, ਜ਼ਿਆਦਾ ਤੇ ਹੈਗਾ ਰੇਟ ਦਾ,
ਹੂੰ। ਠੀਕ ਆ।
ਕਿਉਂਕਿ ਆਪਣੇ ਬੰਦੇ ਅਸਲ ਜ਼ਿਆਦੇ ਦੀ ਝਾਕ 'ਚ ਹੀ ਉਹਨੂੰ ਘਰੇ ਰੱਖੀ ਰੱਖਦੇ ਆ। ਹੁਣ ਮੰਨ ਕੇ ਚੱਲੋ ਜੇ ਮੈਂ ਜਿਸ ਤਰ੍ਹਾਂ ਵੇਚਦਾ, ਹਰੇਕ ਕੋਈ ਨਹੀਂ ਹੋ ਸਕਦਾ ਨਾ ਵੇਚਦਾ ਹੋਵੇ, ਹੈ ਕਿ ਨਹੀਂ?
ਹਾਂਜੀ। ਨਾ ਵੇਚਦਾ ਹੋਵੇ। ਹੂੰ।
ਉਹ ਜਦੋਂ ਹੁਣ ਜ਼ਿਆਦਾ ਚਿਰ ਰੱਖ ਲੈਂਦੇ ਆ ਉਧਰੋਂ, ਕਈ ਵਾਰ ਫਸਲ ਸਟਾਰਟਿੰਗ ਸਮੇਂ ਰੇਟ ਹੋਰ ਹੁੰਦਾ, ਸਟੋਰੇਜ ਤੋਂ ਬਾਅਦ ਉਹ ਹੋਰ ਹੁੰਦਾ, ਬਹੁਤ ਘੱਟ ਜਾਂਦਾ।
ਹਾਂਜੀ। ਘੱਟ ਵੀ ਜਾਂਦਾ। ਹੂੰ।
ਇਹ ਤਿੰਨ ਮੇਰੇ ਸੱਤਾਂ ਸਾਲਾਂ ਦੇ ਵਕਬੇ ਤਿੰਨ ਵਾਰ ਹੋ ਚੁੱਕਿਆ ਜੋ ਲਸਣ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਅੱਛਾ। ਠੀਕ ਆ ਬਾਈ। ਘੱਟ ਤੋਂ ਘੱਟ ਤੁਸੀਂ ਕਿੰਨਾ ਰੇਟ ਦੇਖਿਆ ਸੱਤਾਂ ਸਾਲਾਂ 'ਚ?
ਮੈਂ ਜਿਹੜਾ ਆਪਣਾ ਰੇਟ ਆ ਤਾਂ ਅੱਸੀ ਰੁਪਈਏ, ਤੇ ਜਿਹੜਾ ਹੁਣ ਲੋਕਾਂ ਦਾ ਵੇਖਿਆ ਦਸ ਬਾਰਾਂ ਰੁਪਈਏ ਵੀ ਵੇਖਿਆ।
ਅੱਛਾ। ਹਾਂ, ਉਹ ਜਦੋਂ ਪਿੰਡਾਂ 'ਚ ਵੀਹ ਰੁਪਏ ਵੀ ਵੇਚਦੇ ਫਿਰਦੇ ਹੁੰਦੇ ਸੀ ਹਨਾ।
ਹਾਂਜੀ, ਸੌ ਦਾ ਪੰਜ ਕਿਲੋ ਆਮ ਹੋਕਾ ਵੀ
ਤੇ ਹਾਂਜੀ, ਵੱਧ ਤੋਂ ਵੱਧ ਰੇਟ ਗੱਲ ਕਰੀਏ ਤੁਸੀਂ ਹੁਣ ਤੱਕ ਕੀ ਰੇਟ ਤੇ ਵੇਚਿਆ ਜੀ?
ਤਿੰਨ ਸੌ ਪਲੱਸ ਹੀ
ਤਿੰਨ ਸੌ ਪਲੱਸ ਵਿਕਿਆ ਬੀਜ 'ਚ।
ਬੀਜ।
ਠੀਕ ਹੈ ਜੀ। ਉਦੋਂ ਫਿਰ ਕਿਸਾਨ ਨੂੰ ਖਰਚੇ ਵੀ ਪਏ ਹੁੰਦੇ ਆ ਹਨਾ, ਸਾਰੇ ਸਾਲ ਦੀ ਸਟੋਰੇਜ ਹੁੰਦੀ ਆ, ਸੁਕਾਈ ਵੀ ਤੁਹਾਨੂੰ ਪਈ ਹੈਗੀ, ਉਦੋਂ ਤਾਂ ਫਿਰ ਘੱਟ ਰੇਟ ਤੇ ਵੇਚਣ ਦਾ ਫਾਇਦਾ ਹੀ ਨਹੀਂਗਾ।
ਨਹੀਂ ਫਾਇਦਾ, ਪਰ ਐਂ ਆ ਵੀ ਜੇ ਬੰਦੇ ਪੱਲੇ ਪਾਉਣ ਨਾਲੋਂ ਬਾਅਦ ਸਿੱਟਣ ਨਾਲੋਂ ਫਸਲ ਵੇਚੀ ਚੰਗੀ ਹੈ।
ਨਹੀਂ ਫਾਇਦਾ, ਮਾਰਕੀਟ ਦੇਖਣੀ ਪੈਂਦੀ ਹੈ ਹਨਾ।
ਬਿਲਕੁਲ,
ਠੀਕ ਹੈ ਬਾਈ। ਜੇ ਕੋਈ ਬਾਈ ਨਵਾਂ ਕਿਸਾਨ ਆਉਂਦਾ ਲਸਣ ਦੀ ਖੇਤੀ ਦੇ ਵਿੱਚ, ਜਿਵੇਂ ਤੁਸੀਂ ਕਹਿਣੇ ਹੁੰਦੇ ਹੋ ਵੀ ਬੀਜ ਦਾ ਖਰਚਾ ਬਹੁਤ ਹੁੰਦਾ, ਜ਼ਿਆਦਾ ਰਕਬੇ ਤੋਂ ਸ਼ੁਰੂਆਤ ਨਾ ਕਰੀਏ, ਘੱਟ ਤੋਂ ਘੱਟ ਨਵਾਂ ਕਿਸਾਨ ਕਿੰਨੇ ਕੁ ਰਕਬੇ ਤੋਂ, ਕਿੰਨੀਆਂ ਕਨਾਲਾਂ ਤੋਂ ਸ਼ੁਰੂ ਕਰੇ, ਕਿੰਨਾ ਬੀਜ ਪੈਂਦਾ ਹੈਗਾ ਇਹਦਾ ਕਨਾਲ ਦੇ ਵਿੱਚ ਜੇ ਗੱਲ ਕਰੀਏ?
ਹਾਂ ਬਿਲਕੁਲ। ਆਪਾਂ ਕਨਾਲ ਦਾ ਇਹਦਾ ਵੀ ਪੰਜਾਹ ਕਿਲੋ ਪੈਂਦਾ ਜੀ।
ਪੰਜਾਹ ਕਿੱਲੋ ਜੀ। ਠੀਕ ਹੈ ਜੀ। ਨਵਾਂ ਬੰਦਾ ਅੱਜ ਆਉਂਦਾ ਜਿਹਨੇ ਚਲੋ ਅਗਲੇ ਸਾਲਾਂ ਦੇ ਵਿੱਚ ਇੱਕ ਦੋ ਏਕੜ ਕਰਨਾ ਹੈਗਾ, ਕਿੰਨੇ ਰਕਬੇ ਤੋਂ ਉਹਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ?
ਇਹਦੇ 'ਚ ਹੁਣ ਇਹ ਸਮੱਸਿਆ ਜੀ, ਸਾਰੇ ਬੰਦੇ ਗੁਣਾ ਕਰਕੇ ਹੀ ਆਉਂਦੇ, ਜਿਸ ਤਰ੍ਹਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਕੁਆਂਟਲਾਂ ਦੇ ਹਿਸਾਬ ਨਾਲ।
ਹੂੰ, ਕੁਆਂਟਲਾਂ ਦੇ ਹਿਸਾਬ ਨਾਲ।
ਹੁਣ ਜਿਹੜਾ ਬੰਦੇ ਦਾ ਵੀ ਸਾਨੂੰ ਫੋਨ ਆਉਂਦਾ, ਹਰੇਕ ਬੰਦਾ ਇਹੀ ਆਂਦਾ ਬਈ ਘੱਟੋ ਘੱਟ ਮੈਂ ਕਿੱਲਾ ਤਾਂ ਲਾਉਂਗਾ।
ਹਾਂਜੀ। ਅੱਛਾ, ਠੀਕ ਆ।
ਹੁਣ ਉਹ ਕਿੱਲਾ ਅੱਜ ਉਹ ਅੱਜ ਵਾਲੇ ਰੇਟ ਦੇ ਹਿਸਾਬ ਨਾਲ ਹੀ ਲਾ ਰਿਹਾ, ਗਾਂਹ ਵਾਲੀ ਮਾਰਕੀਟ ਦੇ ਹਿਸਾਬ ਨਾਲ ਨਹੀਂ ਲਾ ਰਿਹਾ।
ਹਾਂਜੀ। ਆ ਜਿਵੇਂ ਐਤਕੀ ਰੇਟ ਰਹੇ ਆ, ਇਹ ਨਹੀਂ ਪਤਾ ਅਗਲੇ ਸਾਲ ਵੱਧ ਵੀ ਸਕਦੇ, ਘੱਟ ਵੀ ਸਕਦੇ ਆ, ਹਨਾ?
ਬਿਲਕੁਲ ਬਿਲਕੁਲ ਨਾ, ਇਹ ਨਾਲੇ ਆਪਣੇ ਨਾਲ ਤਾਂ ਮਾਰਕੀਟ ਹੈ ਹੀ ਨਹੀਂ, ਭਲਾ ਕੋਈ ਦਸ ਏਕੜ ਲਾ ਲੇ, ਭਲਾ ਇੱਕ ਪਿੰਡ 'ਚ ਹਜ਼ਾਰ ਕਿੱਲਾ ਲੱਗ ਜੇ, ਆਪਣੇ ਨਾਲ ਤਾਂ ਵੀ ਇਹਦਾ ਕੋਈ ਮਤਲਬ ਨਹੀਂ ਗਾ ਵੀ ਰੇਟ ਆਪਾਂ ਵਧਾ ਦਿਆਂਗੇ ਜਾਂ ਘਟਾ ਦਿਆਂਗੇ।
ਮਾਰਕੀਟ ਦਾ ਕੋਈ ਪਤਾ ਨਹੀਂ ਹੁੰਦਾ। ਹੂੰ, ਹਾਂਜੀ, ਠੀਕ ਹੈ ਬਾਈ। ਸੋ ਦੋਸਤੋ, ਗੱਲਾਂ ਬਾਤਾਂ ਸਾਰੀਆਂ ਤੁਸੀਂ ਸੁਣੀਆਂ ਹਨਾ, ਬਾਈ ਹੋਰਾਂ ਨੇ ਡਿਟੇਲ ਨਾਲ ਦੱਸਿਆ ਹੈਗਾ ਲਸਣ ਦੀ ਖੇਤੀ ਬਾਰੇ, ਕਾਫੀ ਇਹਨਾਂ ਦਾ ਤਜਰਬਾ ਹੈਗਾ। ਤੇ ਜਿਹੜਾ ਇਹਨਾਂ ਦਾ ਖੇਤ ਹੈਗਾ, ਇਹ ਹੈਗਾ ਬਾਘਾ ਪੁਰਾਣਾ ਤੇ ਕੋਟਕਪੂਰਾ ਰੋਡ ਤੇ, ਔਨ ਰੋਡ ਤੇ ਇਹਨਾਂ ਦਾ ਖੇਤ ਆ। ਲਸਣ ਦੀ ਇਸ ਸਮੇਂ ਪਟਾਈ ਚੱਲ ਰਹੀ ਆ। ਕਿਸੇ ਵੀ ਕਿਸਾਨ ਭਰਾ ਨੂੰ ਕਿਸੇ ਸਮੇਂ ਬੀਜ ਦੀ ਜ਼ਰੂਰਤ ਹੈਗੀ ਆ, ਲਸਣ ਦੀ ਖੇਤੀ ਬਾਰੇ ਤੁਸੀਂ ਜਾਣਕਾਰੀ ਲੈਣੀ ਆ, ਤਾਂ ਬਾਈ ਭੁਪਿੰਦਰ ਸਿੰਘ ਰੋਡੇ ਹੋਰਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਅੱਜ ਕੱਲ੍ਹ ਇਹ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੈਗੇ ਨੇ। ਬਈ ਆਪਣੇ ਪੇਜ ਦਾ ਨਾਮ ਦੱਸ ਦਿਓ, ਨੰਬਰ ਵੀ ਬੋਲ ਸਕਦੇ ਹੋ ਤੁਸੀਂ।
ਮੇਰੇ ਪੇਜ ਦਾ ਨਾਮ ਹੈਗਾ ਜੀ rode garlic farm ਤੇ ਮੋਬਾਈਲ ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਉੱਨੀ ਚੁਰਾਸੀ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ,
ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਕਹਿਣੀ ਚਾਹੋ ਆਪਦੇ ਤਜਰਬੇ ਚੋਂ ਲਸਣ ਬਾਰੇ, ਜਾਂ ਜਿਹੜੇ ਕਿਸਾਨ ਤੁਹਾਡੇ ਵਾਂਗੂ ਮਾਰਕੀਟਿੰਗ ਖੁਦ ਕਰਦੇ ਆ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਇਹੀ ਆ ਵੀ ਸਾਫ ਸੁਥਰੀ ਚਾਹੀਦਾ ਬੰਦੇ ਨੂੰ, ਵਧੀਆ ਕਰੋ, ਢੰਗ ਤਰੀਕੇ ਦੀ ਕਰੋ, ਕਿਸੇ ਤੇ ਦੋਸ਼ ਮੜਨ ਨਾਲੋਂ ਮਗਰੋਂ ਬਾਅਦ ਚ ਪਹਿਲਾਂ ਆਪਦੇ ਹਿਸਾਬ ਨਾਲ ਚੱਲੋ, ਵਧੀਆ ਰਹੋਗੇ।
ਖੇਤੀ ਵਧੀਆ ਕਰੋ ਹਨਾ, ਸਾਫ਼ ਸੁਥਰੀ। ਹੂੰ ਹੂੰ ਇੱਕ ਆਪਣੇ ਇਹ ਵੀ ਬੜੀ ਆ ਕਿਸਾਨਾਂ 'ਚ ਘਾਟ ਆ ਹਨਾ, ਜਿਹੜੇ ਤੁਸੀਂ ਦੋਸ਼ਾਂ ਦੀ ਗੱਲ ਕਰੀ ਆ, ਜਦੋਂ ਕੰਪੀਟੀਟਰ ਪੈਦਾ ਹੁੰਦਾ ਫਿਰ ਉਹਨੂੰ ਭੰਡਣ ਤੇ ਆ ਜਾਂਦੇ ਹਨਾ।
ਹਾਂ, ਹੈਗੀ ਹੈਗੀ ਹੈ, ਹੈਗੀਆਂ ਇਹ ਗੱਲਾਂ ਹੈ।
ਇਹ ਚੀਜ਼ ਬਾਣੀਆਂ ਕੌਮ ਆ ਬਾਈ ਜੀ, ਉਹਨਾਂ ਉਹਦੇ ਵਿੱਚ ਬਹੁਤ ਘੱਟ ਹੁੰਦੀ ਆ। ਬਾਣੀਏ ਨਾਲ ਵਾਲੇ ਬੰਦੇ ਨੂੰ ਨਾਲ ਲੈ ਕੇ ਚੱਲਦੇ ਆ ਹਨਾ, ਅੱਜ ਉਹਨਾਂ ਕੋਲੇ ਮਾਲ ਘੱਟ ਗਿਆ, ਨਾਲ ਵਾਲੇ ਨੂੰ ਕਾਮਯਾਬ ਕਰਦੇ ਆ। ਤੇ
ਆਪਾਂ ਤੋਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਦੀ ਦੁਕਾਨ ਤੇ ਬੈਠੇ ਦੂਜੇ ਤੋਂ ਸੌਦਾ ਲਿਆ ਕੇ ਦੇਣ।
ਹਾਂ, ਕਿੱਥੋਂ ਸਮਾਨ ਲਿਆ ਕੇ ਦੇਣਾ ਹਨਾ। ਆਪਣੇ ਜੇ ਮੰਨ ਲਓ ਬਾਈ ਕੋਲੇ ਲਸਣ ਮੁੱਕ ਗਈ, ਤਾਂ ਜੇ ਮੇਰੇ ਕੋਲੇ ਪਈ ਹੈ, ਇਹ ਦੱਸ ਸਕਦੇ ਵੀ ਬਾਈ ਤੋਂ ਲੈ ਲਓ ਹਨਾ। ਪਰ ਇਹ ਗੱਲ ਆ ਜਿਹੜੀ ਆਪਣੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਆਪਾਂ ਈਰਖਾ ਬਹੁਤ ਕਰਦੇ ਆ ਇੱਕ ਦੂਜੇ ਨਾਲ।
ਹੂੰ
ਜੇ ਮਾਰਕੀਟਿੰਗ 'ਚ ਕਾਮਯਾਬ ਹੋਣਾ ਤਾਂ ਬਾਈ ਜੀ ਰਲ ਮਿਲ ਕੇ ਚੱਲੋ। ਜੇ ਵੈਸੇ ਆਪਾਂ ਕੋਈ ਗਰੁੱਪ ਨਹੀਂ ਬਣਾ ਸਕਦੇ, ਤਾਂ ਜਿਹੜੀ ਖੇਤੀ ਆਪਾਂ ਸਾਂਝੀ ਕਰਦੇ ਹੈਗੇ ਆ, ਉਹਦੇ ਵਿੱਚ ਇੱਕ ਦੂਜੇ ਦਾ ਸਾਥ ਦਿਓ ਹਨਾ। ਜੇ ਬਾਈ ਹੋਰੀ ਲਸਣ ਲਾਉਂਦੇ ਆ, ਕੋਈ ਹੋਰ ਭਰਾ ਲਸਣ ਲਾਉਂਦਾ, ਤਾਂ ਆਪਦੇ ਆਪਾਂ ਰਲ ਮਿਲ ਕੇ ਰੇਟ ਵੀ ਤੈਅ ਕਰ ਸਕਦੇ ਹਨਾ ਬਾਈ।
ਕਰ ਸਕਦੇ ਆ ਫਸਲਾਂ ਬਹੁਤ।
ਜੇ ਤੁਸੀਂ ਇੱਥੇ ਸੌ ਵੇਚ ਰਹੇ ਹੋ ਤੇ ਨਾਲ ਦੇ ਪਿੰਡ ਵਾਲਾ ਅੱਸੀ ਵੇਚ ਰਿਹਾ, ਤੇ ਬੰਦਾ ਉੱਧਰ ਡਿਸਟਰਬ ਹੋ ਜਾਂਦਾ।
ਹੂੰ
ਜੇ ਆਪਾਂ ਰਲ ਮਿਲ ਕੇ ਰੇਟ ਰੱਖ ਲਾਂਗੇ, ਉਹਦੇ ਨਾਲ ਵੀ ਵਧੀਆ ਹਨਾ।
ਨਹੀਂ, ਉਹ ਵੀ ਕੋਈ ਇਸ਼ੂ ਨਹੀਂਗਾ, ਕੋਈ ਅੱਸੀ ਵੇਚ ਸਕਦਾ, ਸੱਤਰ ਹੀ ਵੇਚ ਸਕਦਾ, ਉਹ ਆਪਣੇ ਚ ਦਮ ਚਾਹੀਦਾ ਵੀ ਮੈਂ ਮੈਂ ਆਪਦਾ ਮਾਲ ਕਿਸ ਭਾਅ ਵੇਚਣਾ।
ਹੂੰ, ਕੁਆਲਿਟੀ ਵੇਚਣੀ, ਹਾਂ ਠੀਕ ਹੈ।
ਹਾਂ, ਉਹਦੇ 'ਚ ਇੱਕ ਹੋਰ ਹੈ ਗੱਲ, ਪੰਜਾਬ 'ਚ ਇਕੱਲਾ ਕਣਕ ਝੋਨਾ ਨਹੀਂ, ਅੱਜ ਵੀ ਬਹੁਤ ਫਸਲਾਂ ਕਾਮਯਾਬ ਆ ਜਿਹੜੀਆਂ ਆਪਾਂ ਆਪਾਂ ਕਰਦੇ ਨਹੀਂ ਗੇ।
ਹੂੰ, ਹਾਂਜੀ।
ਗੱਲ ਇਹ ਆ ਵੀ ਉਹ 'ਤੇ ਮਿਹਨਤ ਮੁਸ਼ੱਕਤ ਜ਼ਿਆਦੇ ਆ।
ਹੂੰ,
ਆਪਣੇ ਸੌਂਫ ਲੱਗੀ ਪਿਛਲੇ ਸਾਲ ਇੱਕ ਨਾਲ, ਵਾਧੂ ਪੈਸੇ ਆ, ਬਹੁਤ ਫਸਲਾਂ ਜਿਨ੍ਹਾਂ 'ਚ ਪੈਸਾ ਹੈਗਾ, ਪਰ ਆਪਣੇ ਲੋਕ ਇਹ ਆ ਵੀ ਯਾਰ ਇਹ ਤਾਂ ਆਏ ਆ, ਯਾਰ ਇਹ ਜੌਂ ਆ, ਇਹ ਗੱਲਾਂ ਵਾਲੇ ਆ ਜਾਂ ਕੁਛ ਇਦਾਂ ਦਾ ਕੁਛ ਚੱਲੀ ਚੁੱਲੀ ਜਾਂਦਾ।
ਹਾਂਜੀ ਹਾਂਜੀ। ਹੂੰ, ਉਹ ਗੁਆਂਢੀ ਨਹੀਂ ਖਰੀਦਦਾ ਆਪਣੇ ਤੋਂ ਚੀਜ਼ ਹਨਾ।
ਹਾਂ,
ਚਲੋ ਠੀਕ ਆ ਬਾਈ, ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ।
ਇਹਨਾਂ ਦੇ ਪੇਜ ਦਾ ਆਪਾਂ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗੇ ਤੇ ਬਾਈ ਹੋਰਾਂ ਦਾ ਨੰਬਰ ਵੀ ਦੇਵਾਂਗੇ ਤੁਹਾਨੂੰ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਠੀਕ ਹੈ ਜੀ।